ਪੈਰ ਦੇ ਅੰਗੂਠੇ ਦਾ ਸੌਂ ਜਾਣਾ, ਪੈਰ ਦੀ ਪਹਿਲੀ ਉਂਗਲ ਦਾ ਸੌਂ ਜਾਣਾ। ਕਈ ਵਾਰੀ ਆਪਾਂ ਲੰਮੇ ਸਮੇਂ ਲਈ ਬੈਠ ਕੇ ਕੰਮ ਕਰਦੇ ਹਾਂ ਜਾਂ ਫਿਰ ਆਪਾਂ ਗੱਡੀ ਚਲਾਉਂਦੇ ਸਮੇਂ ਆਪਣਾ ਜੋ ਇਹ ਪਹਿਲੀਆਂ ਦੋ ਉਂਗਲਾਂ ਸੌਂ ਜਾਣ, ਜਾਂ ਫਿਰ ਆਪਾਂ ਤੁਰੇ ਜਾ ਰਹੇ ਸੀਗੇ ਔਰ ਇਹ ਦੋਨੇ ਚੀਜ਼ਾਂ ਸੌਂ ਜਾਣ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ? ਇਸ ਜਗ੍ਹਾ ਤੇ ਸੁੰਨਾਪਣ ਲੱਕ ਤੋਂ ਕੋਈ ਨਸ ਦੱਬ ਜਾਵੇ ਤਾਂ ਵੀ ਹੋ ਸਕਦਾ ਹੈ। ਇਸ ਜਗ੍ਹਾ ਤੇ ਸੁੰਨਾਪਣ ਆਪਾਂ ਨੂੰ ਸ਼ੂਗਰ ਕਰਕੇ ਵੀ ਹੋ ਸਕਦਾ। ਇਸ ਜਗ੍ਹਾ ਤੇ ਸੁੰਨਾਪਣ ਕੋਈ ਦਿਮਾਗ ਦੇ ਵਿੱਚ ਕੋਈ ਪ੍ਰੋਬਲਮ ਆ ਜਾਵੇ ਤਾਂ ਵੀ ਹੋ ਸਕਦਾ। ਸੋ ਤੁਸੀਂ ਘਬਰਾਉਣਾ ਨਹੀਂ। ਇਸ ਜਗ੍ਹਾ ਤੇ ਖੂਨ ਦਾ ਸੰਚਾਰ ਆਪਾਂ ਕਸਰਤਾਂ ਨਾਲ ਵਧਾ ਸਕਦੇ ਹਾਂ। ਅਗਰ ਆਪਾਂ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰਾਂਗੇ ਤਾਂ ਇਸ ਜਗ੍ਹਾ ਤੇ ਜਿਹੜਾ ਸੁੰਨਾਪਣ ਹੈ ਉਸ ਨੂੰ ਆਪਾਂ ਠੀਕ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸਭ ਤੋਂ ਪਹਿਲਾਂ ਤੁਹਾਨੂੰ ਇਹ ਵੀ ਜਾਣਨਾ ਜ਼ਰੂਰੀ ਹੈ ਵੀ ਇਹ ਹੁੰਦਾ ਕਿਉਂ ਹੈ, ਕਿਉਂਕਿ ਦੋ ਚੀਜ਼ਾਂ ਦਾ ਕੰਮ ਹੈ, ਇੱਕ ਹੋ ਗਿਆ ਮੋਟਰ, ਇੱਕ ਹੋ ਗਿਆ ਸੈਂਸਰੀ। ਮੰਨ ਲਓ ਇਸ ਜਗ੍ਹਾ ਤੇ ਆਪਣੇ ਆਹ ਟਿਸ਼ੂ ਰੱਖਤਾ, ਇੱਥੋਂ ਆਪਣੇ ਸਿਗਨਲਸ ਜਾਣੇ ਆ ਬ੍ਰੇਨ ਨੂੰ ਵੀ ਟਿਸ਼ੂ ਨੂੰ ਸਾਈਡ ਤੇ ਕੀਤਾ ਜਾਵੇ, ਇਹ ਹੋ ਗਿਆ ਮੋਟਰ ਦਾ। ਪਰ ਜਿਹੜੇ ਆਪਾਂ ਟਿਸ਼ੂ ਇੱਥੇ ਰੱਖਿਆ ਸੀ ਇਹ ਸੀਗਾ ਸੈਂਸਰੀ। ਸੋ ਇਹਨਾਂ ਦੋਨਾਂ ਦਾ ਕੰਬੀਨੇਸ਼ਨ ਜਦੋਂ ਸਹੀ ਹੋਏਗਾ ਆਪਾਂ ਨੂੰ ਸੁੰਨਾਪਣ ਵੀ ਨਹੀਂ ਹੋਏਗਾ ਔਰ ਆਪਾਂ ਸੁੰਨੇਪਣ ਨੂੰ ਦੂਰ ਕਰ ਸਕਦੇ ਹਾਂ। ਸੋ ਨੰਬਰ ਇੱਕ ਕਸਰਤ ਆਪਾਂ ਕੀ ਕਰਾਂਗੇ, ਆਪਾਂ ਚੇਅਰ ਤੇ ਬੈਠ ਜਾਂਗੇ ਔਰ ਟੋਜ਼ ਨੂੰ ਉੱਪਰ ਚੱਕਾਂਗੇ, ਇੱਥੇ ਹੋਲਡ ਕਰਨਾ ਆਪਾਂ ਪੰਜ ਸੈਕਿੰਡ, then relax. ਫਿਰ ਟੋਜ਼ ਨੂੰ ਉੱਪਰ ਚੱਕਾਂਗੇ, ਇੱਥੇ ਹੋਲਡ ਕਰਾਂਗੇ ਪੰਜ ਸੈਕਿੰਡ, then relax. ਇਸ ਦੇ ਆਪਾਂ ਪੰਜ ਸੈੱਟ ਲਾਉਣੇ ਆ। ਉਸ ਤੋਂ ਅਗਲੀ ਕਸਰਤ ਹੋਏਗੀ ਆਪਣੀ ਹੀਲ ਰੇਜ਼। ਆਪਾਂ ਅੱਡੀਆਂ ਉੱਪਰ ਚੱਕ ਦੇਣੀਆਂ, ਪੰਜ ਸੈਕਿੰਡ ਹੋਲਡ, then relax. ਫਿਰ ਅੱਡੀਆਂ ਉੱਪਰ ਚੱਕ ਦੇਣੀਆਂ, ਪੰਜ ਸੈਕਿੰਡ, then relax. ਇਸ ਦੇ ਵੀ ਆਪਾਂ ਪੰਜ ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਕੀ ਹੋਏਗੀ, ਪੈਰ ਉੱਪਰ ਚੱਕ ਕੇ ਆਪਾਂ ਇੱਕ ਸਾਈਡ ਤੇ ਘੁਮਾਉਣੇ ਆ, ਫਿਰ ਦੂਸਰੀ ਸਾਈਡ ਤੇ ਘੁਮਾਉਣੇ ਆ। ਪਹਿਲਾਂ ਇੱਧਰ ਦੋ ਸੈਕਿੰਡ ਹੋਲਡ ਕਰਾਂਗੇ, ਇੱਕ ਦੋ, ਫਿਰ ਦੂਸਰੀ ਸਾਈਡ ਇੱਕ ਦੋ, ਫਿਰ ਦੂਸਰੀ ਸਾਈਡ ਇੱਕ ਦੋ, ਫਿਰ ਦੂਸਰੀ ਸਾਈਡ ਇੱਕ ਦੋ। ਐਦਾਂ ਆਪਾਂ ਪੰਜ ਤੋਂ ਛੇ ਸੈੱਟ ਲਾਉਣੇ ਆ ਇਸ ਤਰ੍ਹਾਂ ਕਰਕੇ। ਉਸ ਤੋਂ ਅਗਲੀ ਕਸਰਤ ਹੋਏਗੀ, ਆਪਾਂ ਇੱਕ weight cuff ਲੈ ਲੈਣਾ ਔਰ ਇੱਕ ਕਿਲੋ ਦਾ ਹੋਏਗਾ, ਇਸ ਨੂੰ ਆਪਾਂ ਆਪਣੇ ਪੈਰ ਤੇ ਬੰਨ੍ਹ ਲੈਣਾ। Weight ਨੂੰ ਬੰਨ੍ਹ ਕੇ ਆਪਾਂ ਸਿੱਧੇ ਬੈਠ ਕੇ ਇੱਥੇ ਕਰਕੇ ਆਪਾਂ ਐਂਕਲ ਟੋ ਪੰਪ ਕਰਨੇ ਆ ਔਰ then relax. ਇਹ ਆਪਾਂ ਪੰਜ ਤੋਂ ਸੱਤ ਵਾਰ ਕਰਾਂਗੇ, then relax, ਦੋਨੋਂ ਸਾਈਡ ਕਰਨੇ ਆ। ਔਰ ਲਾਸਟ ਦੇ ਵਿੱਚ ਆਪਾਂ ਕਾਫ ਮਸਲ ਨੂੰ ਸਟ੍ਰੈਚ ਕਰਾਂਗੇ। ਕਿਸ ਤਰ੍ਹਾਂ ਕਰਾਂਗੇ, ਇੱਕ ਤੌਲੀਆ ਵਿਛਾ ਲਾਂਗੇ ਔਰ ਤੌਲੀਏ ਨੂੰ ਆਪਾਂ ਇਦਾਂ ਕਰਕੇ ਜ਼ੋਰ ਦੀ ਖਿੱਚ ਦੇਣਾ, ਪਿੰਜਣੀ ਦੇ ਵਿੱਚ ਇਸ ਜਗ੍ਹਾ ਸਟ੍ਰੈਚ ਪਏਗਾ। ਪੰਦਰਾਂ ਸੈਕਿੰਡ ਹੋਲਡ, ਇਸ ਦੇ ਆਪਾਂ ਪੰਜ ਸੈੱਟ ਲਾਉਣੇ ਆ। ਔਰ ਅਗਰ ਤੁਸੀਂ ਇਹ ਕਸਰਤਾਂ ਕਰਦੇ ਹੋ, ਤੁਸੀਂ ਜੋ ਅੰਗੂਠਾ ਔਰ ਉਂਗਲ ਤੁਹਾਡੀ ਸੌਂ ਗਈ ਹੈ ਉਸ ਨੂੰ ਤੁਸੀਂ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।